ਦੋਸਤੋ, ਸਤਿ ਸ੍ਰੀ ਅਕਾਲ। VIA PUNJAB ਚੈਨਲ ਤੇ ਤੁਹਾਡਾ ਇੱਕ ਵਾਰ ਫੇਰ ਸਵਾਗਤ ਹੈ। ਅੱਜ ਫੇਰ ਗੱਲ ਕਰਦੇ ਹਾਂ ਭਾਰਤ ਤੇ ਨਿਊਜ਼ੀਲੈਂਡ ਦਰਮਿਆਨ ਚੱਲ ਰਹੀ ਕ੍ਰਿਕਟ ਲੜੀ ਦੀ। ਕ੍ਰਿਕਟ ਲੜੀ ਦਾ ਜਿਹੜਾ ਦੂਸਰਾ ਮੈਚ ਹੈ, ਉਹ ਨਿਊਜ਼ੀਲੈਂਡ ਨੇ ਸ਼ਾਨ ਨਾਲ ਜਿੱਤ ਕੇ, ਭਾਵ ਸੱਤ ਵਿਕਟਾਂ ਨਾਲ ਜਿੱਤ ਕੇ ਭਾਰਤ ਦੇ ਨਾਲ ਜਿਹੜੀ ਲੜੀ ਹੈ ਤਿੰਨ ਮੈਚਾਂ ਦੀ, ਇੱਕ ਇੱਕ ਦੀ ਬਰਾਬਰੀ ਤੇ ਆ ਗਿਆ। ਇਸ ਮੈਚ ਦਾ ਹੀਰੋ ਰਿਹਾ ਡੈਰਲ ਮਿਚਲ, ਜਿਸ ਨੇ ਇੱਕ ਸੌ ਇਕੱਤੀ ਦੌੜਾਂ ਦੀ ਸ਼ਾਨਦਾਰ ਪਾਰੀ ਖੇਡੀ, ਤੇ will young, ਜਿਸ ਨੇ ਬਹੁਤ ਹੀ ਅੱਛੀਆਂ ਜਿਹੜੀਆਂ ਅੱਸੀ ਤੋਂ ਵੱਧ ਦੌੜਾਂ ਬਣਾਈਆਂ। ਤੇ ਇਹਨਾਂ ਦੋਨਾਂ ਖਿਡਾਰੀਆਂ ਨੇ ਭਾਰਤੀ ਗੇਂਦਬਾਜ਼ੀ ਦੀ ਜਿਹੜੀ ਹਮਲਾਵਰ ਪੰਕਤੀ ਸੀ ਸਾਰੀ ਨੂੰ ਤਹਿਸ ਨਹਿਸ ਕਰਕੇ ਰੱਖ ਦਿੱਤਾ। ਦੋਸਤੋ, ਇਸ ਵੱਡੀ ਜਿੱਤ ਦੇ ਲਈ ਨਿਊਜ਼ੀਲੈਂਡ ਜਿੱਥੇ ਮੁਬਾਰਕਬਾਦ ਦਾ ਹੱਕਦਾਰ ਹੈ, ਕਿਉਂਕਿ ਆਪਾਂ ਭਵਿੱਖਬਾਣੀ ਵੀ ਕੀਤੀ ਸੀ ਇਸ ਮੈਚ ਤੋਂ ਪਹਿਲਾਂ ਕਿ ਇਹ ਟੀਮ ਹੈ ਜਿਹੜੀ ਨਿਊਜ਼ੀਲੈਂਡ ਦੀ, ਇਹ ਕਿਸੇ ਪੱਖੋਂ ਵੀ ਘੱਟ ਨਹੀਂ ਤੇ ਇਹ ਭਾਰਤ ਨੂੰ ਪੂਰਾ ਮੁਕਾਬਲਾ ਦੇਵੇਗੀ ਤੇ ਮੈਚ ਬਾਰੇ ਕੁਝ ਵੀ ਨਹੀਂ ਕਿਹਾ ਜਾ ਸਕਦਾ ਕਿ ਇਹ ਮੈਚ ਕੌਣ ਜਿੱਤੇਗਾ। ਭਾਰਤੀ ਟੀਮ ਦੀ ਕਾਰਗੁਜ਼ਾਰੀ ਦੀ ਗੱਲ ਕਰਦੇ ਹਾਂ ਤਾਂ ਦੇਖਿਆ ਜਾਵੇ ਪਿਛਲੇ ਮੈਚਾਂ ਦੇ ਵਿੱਚ ਲਗਾਤਾਰ ਪੰਜ ਅਰਧ ਸੈਂਕੜੇ ਬਣਾਉਣ ਵਾਲਾ ਵਿਰਾਟ ਕੋਹਲੀ ਤੇਈ ਦੌੜਾਂ ਤੇ ਆਊਟ ਹੋ ਗਿਆ। ਦੇਖੋ, ਇੱਕ ਖਿਡਾਰੀ ਪੰਜ ਮੈਚਾਂ ਦੇ ਵਿੱਚ ਇੰਨੀ ਸ਼ਾਨਦਾਰ ਕਾਰਗੁਜ਼ਾਰੀ ਦਿਖਾਉਂਦਾ ਹੈ ਤਾਂ ਉਸ ਤੋਂ ਇੰਨੀ ਕੁ ਜ਼ਿਆਦਾ ਲੋਕਾਂ ਨੂੰ ਤਵੱਕੋ ਹੋ ਜਾਂਦੀ ਹੈ ਤੇ ਮੈਨੂੰ ਲੱਗਦਾ ਵੀ ਲੋਕਾਂ ਨੂੰ ਤਾਂ ਤਵੱਕੋ ਬਹੁਤ ਹੋਣੀ ਹੈ, ਪਰ ਟੀਮ ਵੀ ਕੋਹਲੀ ਤੇ ਨਿਰਭਰ ਹੋ ਗਈ ਲੱਗਦੀ ਹੈ, ਜਿਸ ਕਰਕੇ ਭਾਰਤੀ ਟੀਮ ਉਸ ਸਕੋਰ ਨੂੰ ਨਹੀਂ ਛੂਹ ਸਕੀ ਜਿਸ ਨੂੰ ਛੂਹਣਾ ਚਾਹੀਦਾ ਸੀ। ਰੋਹਿਤ ਸ਼ਰਮਾ ਇੱਕ ਵਾਰੀ ਫੇਰ ਛੋਟੀ ਜਿਹੀ ਪਾਰੀ ਤੇਈ ਦੌੜਾਂ ਦੀ ਖੇਡ ਕੇ ਆਊਟ ਹੋ ਗਿਆ, ਜਦੋਂ ਕਿ ਉਸ ਨੂੰ ਲੰਬੀ ਪਾਰੀ ਖੇਡਣੀ ਚਾਹੀਦੀ ਸੀ। ਇਸੇ ਤਰ੍ਹਾਂ ਸ਼੍ਰੇਯਸ ਅਈਅਰ ਵੀ ਕੁਝ ਖਾਸ ਨਹੀਂ ਕਰ ਸਕਿਆ। ਆਖਰਕਾਰ ਕੇ ਐਲ ਰਾਹੁਲ, ਜਿਸ ਦੀ ਜਿੰਨੀ ਵੀ ਤਾਰੀਫ ਕੀਤੀ ਜਾਵੇ ਓਨੀ ਘੱਟ ਹੈ, ਉਸ ਦੀ ਵੱਡੀ ਸੈਂਕੜੇ ਵਾਲੀ ਪਾਰੀ ਨੇ ਇਸ ਮੈਚ ਨੂੰ ਭਾਰਤ ਦੇ ਲਈ ਸਨਮਾਨਜਨਕ ਸਕੋਰ ਤੱਕ ਪਹੁੰਚਾਇਆ। ਦੋਸਤੋ, ਇੱਕ ਖਿਡਾਰੀ ਤੇ ਜਦੋਂ ਟੀਮ ਨਿਰਭਰ ਹੋ ਜਾਂਦੀ ਹੈ ਤਾਂ ਇਸੇ ਤਰ੍ਹਾਂ ਦੀਆਂ ਹੀ ਸਮੱਸਿਆਵਾਂ ਆਉਂਦੀਆਂ ਨੇ। ਹੁਣ ਇਸ ਟੀਮ ਦੇ ਵਿੱਚ ਜਿਹੜੀ ਭਾਰਤੀ ਟੀਮ ਦੀ ਕਮਜ਼ੋਰ ਪੱਖ ਹੈ, ਜੇ ਦੇਖਿਆ ਜਾਵੇ ਤਾਂ ਸਮਝ ਨਹੀਂ ਆ ਰਹੀ ਕਿ ਅਜੇ ਜਡੇਜਾ ਕਿਸ ਆਧਾਰ ਤੇ ਟੀਮ ਦੇ ਵਿੱਚ ਸ਼ਾਮਲ ਹੈ। ਕੱਲ੍ਹ ਫੇਰ ਉਸਨੇ ਨਾ ਉਹ ਬੱਲੇ ਨਾਲ ਕੋਈ ਕਮਾਲ ਦਿਖਾ ਸਕਿਆ ਤੇ ਨਾ ਹੀ ਉਹ ਬੋਲਿੰਗ ਅੱਛੀ ਕਰ ਸਕਿਆ। ਨਿਤਿਸ਼ ਰੈਡੀ ਨੂੰ ਟੀਮ ਦੇ ਵਿੱਚ ਸ਼ਾਮਲ ਕੀਤਾ ਗਿਆ ਸੀ। ਨਿਤਿਸ਼ ਰੈਡੀ ਦੀ ਇੱਕ ਵਾਰੀ ਫੇਰ ਸਮਝ ਨਹੀਂ ਆਈ ਕਿ ਉਸ ਦਾ ਸਥਾਨ ਟੀਮ ਦੇ ਵਿੱਚ ਕਿਵੇਂ ਬਣਦਾ ਹੈ। ਉਸ ਤੋਂ ਸਿਰਫ ਜਿਹੜੇ ਹੈ ਓਵਰ ਵੀ ਦੋ ਤਿੰਨ ਕੀ ਕਰਵਾਏ ਗਏ ਤੇ ਉਹਨੇ ਰਨ ਵੀ ਕੋਈ ਬਹੁਤੇ ਨਹੀਂ ਬਣਾਏ, ਤੇ ਪਰ ਸਾਰਾ ਦਾਰੋਮਦਾਰ ਸੀ ਜਿਹੜਾ ਉਹ ਕੇ ਐਲ ਰਾਹੁਲ ਨੇ ਭਾਰਤੀ ਟੀਮ ਨੂੰ ਸਨਮਾਨਜਨਕ ਸਥਾਨ ਤੇ ਪਹੁੰਚਾਇਆ। ਦੋਸਤੋ, ਸੋਚਣ ਵਾਲੀ ਗੱਲ ਇਹ ਹੈ ਕਿ ਟੀਮ ਮੈਨੇਜਮੈਂਟ ਬਾਰ-ਬਾਰ ਕਿਉਂ ਗਲਤੀਆਂ ਕਰ ਰਹੀ ਹੈਗੀ। ਚਾਰੇ ਪਾਸੇ ਇਹੀ ਆਵਾਜ਼ ਉੱਠ ਰਹੀ ਹੈ ਕਿ ਭਾਰਤ ਨੇ ਜੇ ਵਿਕਟਾਂ ਲੈਣੀਆਂ ਨੇ ਤਾਂ ਅਰਸ਼ਦੀਪ ਸਿੰਘ ਦੀ ਵਾਪਸੀ ਹੋਣੀ ਲਾਜ਼ਮੀ ਹੈ। ਉਸ ਤੋਂ ਬਾਅਦ ਇਹ ਵੀ ਗੱਲ ਦੀ ਸਮਝ ਨਹੀਂ ਆਈ ਕਿ ਅਕਸ਼ਰ ਪਟੇਲ ਵਰਗਾ ਅੱਜ ਦੇ ਜ਼ਮਾਨੇ ਦੇ ਵਿੱਚ ਜਿਹੜਾ ਇਸ ਸਮੇਂ ਭਾਰਤੀ ਟੀਮ ਦੇ ਲਈ ਬਹੁਤ ਹੀ ਟੀ ਟਵੰਟੀ 'ਚ ਉਹਨੇ ਬਾਰ-ਬਾਰ ਦਿਖਾਇਆ ਹੈਗਾ, ਕਿ ਉਹ ਬੱਲੇ ਨਾਲ ਵੀ ਕਮਾਲ ਕਰਦਾ ਤੀਜੇ ਚੌਥੇ ਨੰਬਰ ਤੇ ਆ ਕੇ, ਔਰ ਗੇਂਦਬਾਜ਼ੀ ਵਿਕਟਾਂ ਝਟਕਾਉਣ ਦੀ ਵੀ ਉਹ ਸਮਰੱਥਾ ਰੱਖਦਾ। ਤਾਂ ਅਜਿਹੇ ਗੇਂਦਬਾਜ਼ਾਂ ਨੂੰ ਕਿਉਂ ਨਹੀਂ ਮੌਕਾ ਦਿੱਤਾ ਜਾ ਰਿਹਾ, ਅਜਿਹੇ ਆਲਰਾਊਂਡਰਾਂ ਨੂੰ? ਕੁਲਦੀਪ ਯਾਦਵ ਹੈ, ਬਿਆਸੀ ਦੌੜਾਂ ਦਿੱਤੀਆਂ, ਸਭ ਤੋਂ ਵੱਧ ਜਿਹੜੀਆਂ ਦੌੜਾਂ ਉਸ ਨੂੰ ਪਈਆਂ ਦਸ ਓਵਰਾਂ ਦੇ ਵਿੱਚ। ਭਾਵੇਂ ਉਹ ਇੱਕ ਵਿਕਟ ਵੀ ਲੈ ਗਿਆ, ਪਰ ਜੋ ਉਸ ਦੀ ਕਟਾਈ ਹੋਈ ਤਾਂ ਭਾਰਤੀ ਜਿਹੜਾ ਮੈਚ ਹੈ ਉਸ ਦੀ ਢਿੱਲੀ ਗੇਂਦਬਾਜ਼ੀ ਕਾਫੀ ਹੱਦ ਤੱਕ ਜ਼ਿੰਮੇਵਾਰ ਰਹੀ ਤੇ ਭਾਰਤ ਦੇ ਹੱਥੋਂ ਜਿਹੜਾ ਮੈਚ ਨਿਕਲ ਗਿਆ। ਔਰ ਵਰੁਣ ਚੱਕਰਵਰਤੀ ਜਿਹੜਾ ਕਿ ਬਿਲਕੁਲ ਹੀ ਇੱਕ ਇੰਨਾ ਸਟੀਕ ਗੇਂਦਬਾਜ਼ ਹੈ ਕਿ ਟੀ ਟਵੰਟੀ 'ਚ ਲਗਾਤਾਰ ਵਿਕਟਾਂ ਲੈ ਰਿਹਾ, ਉਸ ਨੂੰ ਵੀ ਟੀਮ ਤੋਂ ਬਾਹਰ ਰੱਖਣਾ ਬਹੁਤ ਵੱਡੀ ਗਲਤੀ ਮੈਨੂੰ ਜਾਪ ਰਹੀ ਹੈ। ਅਕਸ਼ਰ ਪਟੇਲ, ਵਰੁਣ ਚੱਕਰਵਰਤੀ, ਇਹਨਾਂ ਨੂੰ ਸਪਿਨ ਗੇਂਦਬਾਜ਼ ਦੇ ਤੌਰ ਤੇ ਔਰ ਆਲਰਾਊਂਡਰ ਦੇ ਤੌਰ ਤੇ ਟੀਮ ਸ਼ਾਮਲ ਹੋਣਾ ਚਾਹੀਦਾ। ਔਰ ਅਰਸ਼ਦੀਪ ਸਿੰਘ ਜਿਹੜਾ ਕਿ ਵਿਕਟ ਟੇਕਰ ਗੇਂਦਬਾਜ਼ ਹੈ, ਉਸ ਨੂੰ ਵੀ ਟੀਮ ਤੋਂ ਦੂਰ ਰੱਖਿਆ ਜਾ ਰਿਹਾ, ਜਿਹਦਾ ਖਮਿਆਜਾ ਸਾਨੂੰ ਕੱਲ੍ਹ ਭੁਗਤਣਾ ਪਿਆ। ਪਹਿਲਾ ਮੈਚ ਅਸੀਂ ਕਾਫੀ ਸੰਘਰਸ਼ ਨਾਲ ਜਿੱਤੇ ਸੀ, ਕਾਂਟੇਦਾਰ ਮੈਚ ਸੀ, ਦੂਸਰੇ ਦੇ ਵਿੱਚ ਸਾਨੂੰ ਹਾਰ ਹੋਈ ਹੈ। ਤੀਸਰਾ ਮੈਚ ਜਿਹੜਾ ਐਤਵਾਰ ਨੂੰ ਖੇਡਿਆ ਜਾਣਾ ਅਠਾਰਾਂ ਜਨਵਰੀ ਨੂੰ, ਉਹਦੇ ਲਈ ਟੀਮ ਮੈਨੇਜਮੈਂਟ ਨੂੰ ਠੋਸ ਕਦਮ ਚੁੱਕਣੇ ਪੈਣਗੇ, ਕੁਝ ਬਦਲਾਅ ਕਰਨੇ ਪੈਣਗੇ ਟੀਮ ਨੂੰ। ਔਰ ਵਿਰਾਟ ਕੋਹਲੀ ਤੇ ਅਜੇ ਵੀ ਅਸੀਂ ਨਿਰਭਰ ਹੋ ਰਹੇ ਹਾਂ, ਉਸ ਤੇ ਨਿਰਭਰ ਹੋਣਾ ਛੱਡਿਆ ਜਾਵੇ, ਹੋਰ ਖਿਡਾਰੀ ਵੀ ਚੰਗੀ ਕਾਰਗੁਜ਼ਾਰੀ ਦਿਖਾਉਣ। ਉਮੀਦ ਕਰਦੇ ਹਾਂ ਕਿ ਐਤਵਾਰ ਨੂੰ ਸਾਡੇ ਚੋਣਕਰਤਾ ਇਹੋ ਜਿਹੀਆਂ ਆਪਣੀਆਂ ਗਲਤੀਆਂ ਨੂੰ ਸੁਧਾਰਨਗੇ ਤੇ ਦੂਸਰੇ ਖਿਡਾਰੀ ਵੀ ਵਿਰਾਟ ਕੋਹਲੀ ਵਰਗਿਆਂ ਦਾ ਸਾਥ ਦੇਣਗੇ। ਦੋਸਤੋ, ਸਾਡਾ ਚੈਨਲ ਹੈ ਜਿਹੜਾ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਨਾਲ ਹੀ ਸਾਡਾ ਫੇਸਬੁੱਕ ਪੇਜ ਵੀ ਫਾਲੋ ਕਰਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਅਰਸ਼ਦੀਪ ਸਿੰਘ, ਅਕਸ਼ਰ ਪਟੇਲ ਔਰ ਵਰੁਣ ਚੱਕਰਵਰਤੀ ਦੇ ਹੱਕ ਦੇ ਵਿੱਚ ਆਵਾਜ਼ ਉਠਾਓ।